ਸੀ ਉਹਨਾਂ ਦੇ ਵਿੱਚੋਂ ਅਸੀਂ ਪਿੱਛੇ ਜਿਹੜੀ ਕਨਫ ਤੇ ਦੂਜਾ ਅੰਜੇ ਸਿੰਘ ਹਰ ਦੋ ਜਿਹੜੇ ਅਰੈਸਟ ਕਰਲੇ ਸੀ ਉਹਦੇ ਵਿੱਚ ਜਿਹੜਾ ਇਹ ਕਾਲੀ ਸੀਗਾ ਜਤਨ ਨਿਲੀ ਇਸ ਕਾਲੀ ਬਦਨੀ ਜਮਲ ਸਿੰਘ ਵਾਲਾ ਇਸ ਤੇ ਸਾਡੀ ਇਨਫੋਰਮੇਸ਼ਨ ਜਦੋਂ ਸਾਨੂੰ ਆਈ ਜਿਹੜਾ ਇਨਫੋਰਮੇਸ਼ਨ ਬੇਸਡ ਨਾਕਾਬੰਦੀਆਂ ਕੀਤੀਆਂ ਹੋਈਆਂ ਸੀ ਤੇ ਉਹ ਅੱਧੀ ਰਾਤ ਨੂੰ ਕਰੀਬ 12 1 ਵਜੇ ਦੇ ਕਰੀਬ ਦੇ ਟਾਈਮ ਹੋਊਗਾ ਜਦੋਂ ਕਿ ਉਹ ਇਨਫੋਰਮੇਸ਼ਨ ਦੇ ਸਹੀ ਨਿਕਲੀ ਜਦੋਂ ਕਿ ਉਹ ਮੋਟਰਸਾਈਕਲ ਤੇ ਆਇਆ ਤੇ ਬੜਾ ਤੇਜ਼ ਰਫ਼ਤਾਰ ਦੇ ਨਾਲ ਚਲਾ ਰਿਹਾ ਸੀਗਾ ਤੇ ਜਦੋਂ ਰੋਕਿਆ ਗਿਆ ਤਾਂ ਉਹਨੇ ਪੁਲਿਸ ਨੂੰ ਚਖਵਾ ਦੇ ਕੇ ਭੱਜਣ ਦੀ ਕੋਸ਼ਿਸ਼ ਕੀਤੀ ਉਹਨੂੰ ਫਾਲੋ ਕੀਤਾ ਸਾਡੀ ਐਂਟੀਮਾਂ ਨੇ ਤੇ ਉਸਨੇ ਫਾਇਰਿੰਗ ਸ਼ੁਰੂ ਕਰਤੀ ਉੱਥੇ ਜਿਹੜੀ ਇਹ ਆਰਫ ਕੇ ਰੋਡ ਤੇ ਛੋਡੇ ਵਾਲੇ ਪਿੰਡ ਦੇ ਕੋਲੇ ਤੇ ਉਹ ਜਵਾਬੀ ਫਾਇਰ ਦੇ ਵਿੱਚ ਜਦੋਂ ਉਹਨੂੰ ਵਾਰਨਿੰਗ ਕੀਤੀ ਗਈ ਵੀ ਤੂੰ ਆਪਦੇ ਆਪ ਨੂੰ ਸਰੈਂਡਰ ਕਰ ਤੇ ਉਸ ਨੇ ਨਹੀਂ ਕੀਤਾ ਤੇ ਉਸ ਨੇ ਸਾਰਾ ਅੱਗੇ ਫਾਇਰਿੰਗ ਕੀਤੀ ਜਿਹਦੇ ਸਾਡੀ ਗੱਡੀ ਦੇ ਵਿੱਚ ਡਰਾਈਵਰ ਵੱਲੋਂ ਉਸ ਨੇ ਫਾਇਰ ਕੀਤਾ ਜਿਹੜਾ ਸ਼ੀਸ਼ੇ ਦੇ ਵਿੱਚ ਉੱਥੇ ਵੱਜੀ ਉਹ ਲੱਕੀ ਸੀ ਜਿਹੜਾ ਬਚ ਗਿਆ ਤੇ ਉਹਦੇ ਉਹਦੇ ਨਹੀਂ ਗੋਲੀ ਵੱਜੀ ਤੇ ਉਸ ਤੋਂ ਜਵਾਬੀ ਫਾਇਰ ਦੇ ਵਿੱਚ ਜਦੋਂ ਉਹਨੂੰ ਵਾਰਨਿੰਗ ਦਿੱਤੀ ਕਿ ਜਵਾਬੀ ਫਾਇਰ ਕੀਤਾ ਤਾ ਉਹ जख्मी ਹੋ ਗਿਆ ਤੇ ਉਸ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਵਿਲ ਹਸਪੀਟਲ ਦੇ ਸਰ ਇਹ ਮੁੱਖ આરોપી ਸੀ ਫਿਰ ਸਾਜ਼ਿਸ਼ ਕਰਤਾ ਤਾਂ ਹੋਇਆ ਤੇ ਫਿਰ ਪਤਾ ਕੀ ਦੀ ਚੱਲਿਆ ਵੀ ਮਤਲਬ ਕਿ ਹਜੇ ਤੱਕ ਇਹਨਾਂ ਵਾਰਦਾਤ ਨੂੰ ਅੰਜਾਮ ਕਿਉਂ ਕਿਵੇਂ ਦਿੱਤਾ ਹਾਂਜੀ ਇਹ ਸਾਡੀ ਸਾਰੀ ਇਨਵੈਸਟੀਗੇਸ਼ਨ ਦੇ ਵਿੱਚ ਕਾਫੀ ਹੱਦ ਤੱਕ ਸਾਨੂੰ ਕਲੀਅਰ ਹੋ ਗਿਆ ਜਿਹੜਾ ਇਸ ਜਿਹਦੇ ਨਾਲ ਰਲਕੇ ਨੇ ਕੀਤਾ ਉਸ ਦਾ ਵੀ ਸਾਡੇ ਕੋਲ ਆਇਡੈਂਟੀਟੀ ਸਾਹਮਣੇ ਆ ਗਈ ਹੈ ਉਸ ਨੂੰ ਜਲਦ ਅਸੀਂ ਬੇਦਖਾਬ ਤੁਹਾਡੇ ਸਾਹਮਣੇ ਵੀ ਕਰਾਂਗੇ ਆ ਕੇ ਦੱਸਾਂਗੇ ਤੇ ਉਸ ਨੂੰ ਫੜ ਕੇ ਵੀ ਲਾਵਾਂਗੇ ਸਰ ਕਰਨ ਕੀ ਰਹਿ ਮਜ਼ੂਰ ਇਹ ਉਹ ਤੁਹਾਡੇ ਸਾਹਮਣੇ ਆ ਜਾਊਗਾ ਜੀ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸ ਨੂੰ ਹਜੇ ਰੈਸਟ ਕੀਤਾ ਬਟ ਹਸਪੀਟਲ ਚ ਹੈ ਜਦੋਂ ਪੁੱਛ ਕੇ ਚੋਕ ਪੁਲਿਸ ਸਿਆਸੀ ਮੈਂ ਤਾਂ ਪੁਲਿਸ ਚਪਾ ਰਹੀ ਹੈ ਕੋਈ ਸਿਆਸੀ ਵਗੈਰਾ ਕੁਝ ਨਹੀਂ ਤੇ ਇਹੋ ਜੇ ਛਪਾਉਣ ਵਾਲੀ ਕੋਈ ਗੱਲ ਨਹੀਂ ਮੈਂ ਤਾਂ ਇਹਦੇ ਤੁਹਾਡੇ ਸਾਹਮਣੇ ਕੀਤਾ ਜਾ ਰਿਹਾ ਹੈ ਜਿਹੜੀ ਪ੍ਰੈਸ ਕਾਨਫਰੰਸ ਦਾ ਸਰ ਸਰ ਮਾਸਟਰਮਾਈਂਡ ਇਹ ਵੀ ਇਹ ਵੀ ਮਾਸਟਰਮਾਈਂਡ ਹੈ ਸਾਰੀ ਪਲਾਨਿੰਗ ਤਾਂ ਇੱਥੇ ਕੀਤੀ ਹੈ ਦੂਸਰੇ ਜਣੇ ਨਾਲ ਤਾਂ ਦੂਸਰੇ ਦੇ ਕਹੇ ਤੇ ਜਿਹੜੇ ਜਿਹੜਾ ਕੀਤਾ ਉਸ ਬੰਦੇ ਨੂੰ ਅਸੀਂ ਆਇਡੈਂਟੀਫਾਈ ਕਰ ਲਿਆ ਇਹਦੇ ਤੋਂ ਉਸ ਦੀ ਵੇਅਰ ਬਾਊਟਸ ਤੇ ਬਾਕੀ ਸਾਰਿਆਂ ਤੇ ਸਾਡਾ ਵਰਕ ਚੱਲ ਰਿਹਾ ਤੇ ਉਸ ਨੂੰ ਜਲਦ ਫੜ ਲਿਆ। ਇਹਨੂੰ ਕਿੰਨੀ ਫੰਡਿੰਗ ਹੋਈ ਸੀਗਾ ਸੀਗਾ ਉਹ ਕਿੰਨੀ ਫੰਡਿੰਗ ਜਿਹੜੀ ਉਹ ਨਹੀਂ ਇਹ ਫੰਡਿੰਗ ਦਾ ਹਜੇ ਤੱਕ ਕੋਈ ਚੀਜ਼ ਨਹੀਂ ਸਾਹਮਣੇ ਆਈ ਉਸ ਨੇ ਇਹ ਕਿਹਾ ਸੀਗਾ ਵੀ ਤੁਹਾਨੂੰ ਮੈਂ ਪੈਸੇ ਲੋਕ ਅਭੀ ਨਹੀਂ ਦੇਂਦਾ ਵੀ ਤੁਸੀਂ ਇਹ ਕਰ ਲਿਆ ਕਰੋ। ਇਸ ਨੂੰ ਪਰ 20000 ਇੱਕ ਵਾਰ ਦਿੱਤਾ ਤੇ 5000 ਇੱਕ ਵਾਰ ਪਾਇਆ ਤੇ ਇੱਕ ਵੈਪਨ ਖਰੀਦਣ ਵਾਸਤੇ ਜਿਹੜੇ ਸਰ ਵਿਦੇਸ਼ ਇਹ ਸਾਨੂੰ ਹੁਣ ਤੱਕ ਜਿਹੜੇ ਸਾਹਮਣੇ ਆਏ ਸਰ ਵੈਪਨ ਜਿਹੜਾ ਸੀ ਸਰ ਵਿਦੇਸ਼ ਜਾਸੇ ਬੰਦਾ ਤੁਸੀਂ ਆਡੈਂਟੀਫਾਈ ਕਰ ਲੇਵਾ ਜਿਹਨੇ ਉਹਨੂੰ ਇੱਥੇ ਲੋਕਲ ਫੰਡਸ ਕੀਤੇ ਨੇ ਪ੍ਰੋਵਾਈਡ ਉਹਦੇ ਬਾਰੇ ਕੁਝ ਪਤਾ ਲੱਗਾ ਸਰ ਵੀ ਉਹ ਕੌਣ ਸੀ ਜਾਂ ਕਿੱਥੋਂ ਮੈਂ ਦੱਸ ਚੁੱਕਿਆ ਜੀ ਤੁਹਾਨੂੰ ਵੀ ਸਾਨੂੰ ਸਾਡੇ ਕੋਲ ਉਹ ਆ ਗਿਆ ਇਨਵੈਸਟੀਗੇਸ਼ਨ ਦਾ ਪਾਰਟ ਹੈ ਇੱਥੇ ਮੈਂ ਉਹਦਾ ਨਾਮ ਡਿਸਕਲੋਜ਼ ਨਹੀਂ ਕਰ ਸਕਦਾ ਤੁਹਾਨੂੰ ਆਉਂਦੇ ਦਿਨਾਂ ਦੇ ਵਿੱਚ ਉਹ ਹੀ ਸਾਹਮਣੇ ਸਰ ਵਿਦੇਸ਼ ਜਿਹੜਾ ਜਾਂ ਲੋਕਤ ਕੀਤੇ ਵਿਦੇਸ਼ ਤੋਂ ਆਇਆ ਸੀਗਾ ਫੋਨ ਹੁਣ ਦੇਖੋ ਜੀ ਉਹਦਾ ਫੋਨ ਜਿਹੜਾ ਉਹ ਕਹਿਣ ਦਾ ਇਹਦੇ ਕਹਿਣ ਮੁਤਾਬਕ ਵਿਦੇਸ਼ ਸੀ ਬਟ ਉਹਦੇ ਫੋਨ ਦੇ ਵਿੱਚ ਜਿਹੜਾ ਉਹ ਸੋਸ਼ਲ ਮੀਡੀਆ ਐਪਸ ਰਹੀ ਜਿਹੜਾ ਕੰਟੈਕਟ ਕਰਦੇ ਸੀਗੇ ਤੇ ਉਸ ਨੂੰ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਤੇ ਜਦੋਂ ਹੀ ਉਹਦੀ ਚੀਜ਼ ਸਾਹਮਣੇ ਆਉਂਦੀ ਤੁਹਾਡੇ ਨਾਲ ਸਰ ਵੈਪਨ ਖਰੀਦਣਾ ਸੀ ਕਿੰਨੇ ਪੈਸੇ ਦਿੱਤੇ ਸੀ 20000 ਇੱਕ ਸੀਗਾ ਔਰ ਵੈਪਨ ਦੇ ਕਿੰਨੇ ਪੈਸੇ ਦਿੱਤੇ ਸੀ ਇਸ ਨੇ ਹੈ ਨਾ ਚਲ 40000 ਦੇ ਸੀ 40 ਤੇ 20 60 ਹਜ਼ਾਰ ਟੋਟਲ ਹਾਂ ਜੀ ਸਰੋ ਪਹਿਲੂ ਨੂੰ ਫਿਰ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ ਟਾਰਗੇਟ ਕਿਲਿੰਗ ਨੂੰ ਕਿਉਂਕਿ ਫਿਰ ਵਿਦੇਸ਼ ਨਾਲ ਤਾਰਾ ਜੁੜ ਗਈਆਂ ਬਿਲਕੁਲ ਜੀ ਜਿਹੜੇ ਬੰਦੇ ਨੇ ਆਪਾ ਜੇ ਆਪਾਂ ਇਸ ਚੀਜ਼ ਨੂੰ ਕਹਿ ਦਈਏ ਵੀ ਜਿਹੜੇ ਬੰਦੇ ਨੇ ਕਰਵਾਇਆ ਉਸ ਬੰਦੇ ਉਸ ਬੰਦੇ ਨੇ ਇਹਨਾਂ ਤੋਂ ਕਰਵਾਇਆ ਹੈ ਤਾਂ ਪੈਹੀ ਹੀ ਕਹਿ ਸਕਦੇ ਆਂ ਵੀ ਇਸ ਬੰਦੇ ਨੇ ਜਿਹੜਾ ਇਸ ਨੂੰ ਮਿਥਕੇ ਜਿਹੜੀ ਇਹ ਚੀਜ਼ ਕਰਵਾਈ ਹੈ ਤੇ ਉਸ ਚੀਜ਼ ਨੂੰ ਅਸੀਂ ਜਲਦ ਤੋਂ ਜਲਦ ਬੇਨਕਾਬ ਕਰਾਂਗੇ ਕਿਤੇ ਨਾ ਕਿਤੇ ਸਰ ਨੂੰ ਲੈਟਰ ਦਾ ਵਿੱਚ ਰੋਲ ਨਜ਼ਰ ਆ ਰਿਹਾ ਦੇਖੋ ਜੀ ਉਹ ਚੀਜ਼ਾਂ ਵੀ ਵੈਰੀਫਾਈ ਕੀਤੀਆਂ ਜਾ ਸਕਦੀਆਂ ਪਰ ਸਾਨੂੰ ਸਪੈਸੀਫਿਕ ਬੰਦੇ ਬਾਰੇ ਸਾਨੂੰ ਜਿਹੜਾ ਇਹ ਜਾਣਕਾਰੀ ਜਿੰਨੀ ਮਿਲੀ ਹੈ ਉਸ ਤੇ ਵਰਕ ਕਰ ਰਹੇ ਆਂ ਉਸ ਨੂੰ ਜਲਦੀ ਅਸੀਂ ਸਰ ਜਿਹੜੇ ਦੋ ਸ਼ੂਟਰ ਸੀਗੇ ਉਹਨਾਂ ਬਾਰੇ ਅਜੇ ਜੱਦ ਉਹਨਾਂ ਦੇ ਅਸੀਂ ਕਾਫੀ ਨੇੜੇ ਆਂ ਜੀ ਉਹ ਉਹਨਾਂ ਨੂੰ ਵੀ ਪੜ ਲਾਂਗੇ ਸਰ ਜਿਹੜਾ ਇਹ ਵੈਪਨ ਫੜਿਆ ਸਰ ਇਹ ਕੀ ਐਸੇ ਵੈਪਨ ਨਾਲ ਮਾਰੇ ਨੇ ਨੇ ਜੀ ਇਹ ਅਸੀਂ ਵੈਰੀਫਾਈ ਕਰਾਂਗੇ ਇਸ ਨੂੰ ਐਗਜ਼ਾਮਨ ਕੀਤਾ ਜਾਊਗਾ ਤੇ ਉਸ ਤੋਂ ਬਾਅਦ ਪਤਾ ਲੱਗੂਗਾ ਵੀ ਵੈਦਰ ਆਹੀ ਸੀਗਾ ਇਹਦੀਸੇ ਠੀਕ ਹੈ ਅਜੇ ਪੁੱਛ ਕੇ ਚਾਹੇ ਅਜੇ ਅਸੀਂ ਕਰ ਲਈਏ ਪ੍ਰੋਪਰਟੀ ਥੈਂਕ ਯੂ